ਜੇ ਤੁਸੀਂ ਕੈਨੇਡਾ ਆਉਣਾ ਤਾਂ ਯਾਰ ਇਹਨਾਂ ਦੋ ਤਿੰਨ ਗੱਲਾਂ ਦਾ ਜਿਹੜਾ ਧਿਆਨ ਰੱਖੋ ਜੀ, ਕਿਉਂਕਿ ਜਦੋਂ ਅਸੀਂ ਆਏ ਸੀ ਸਾਨੂੰ ਇਹ ਚੀਜ਼ਾਂ ਨਹੀਂ ਪਤਾ ਸੀ ਤੇ ਬਾਕੀ ਰੂਲ ਹੈ ਜਿਹੜੇ ਬਹੁਤ ਚੇਂਜ ਹੋ ਗਏ ਆ। ਤੇ ਦੂਜਾ ਏਜੰਟ ਆ ਜਿਹੜੇ ਉਹ ਸਾਰੀਆਂ ਗੱਲਾਂ ਨਹੀਂ ਦੱਸਦੇ। ਤਾਂ ਮੈਂ ਜਦੋਂ ਫਾਈਲ ਲਵਾਈ ਸੀਗੀ, ਚੱਲ ਮੇਰਾ ਕਾਲਜ ਤਾਂ ਵਧੀਆ, ਓਨਾ ਵੀ ਵਧੀਆ ਨਹੀਂ, ਕਿਉਂਕਿ ਆਪਾਂ ਇੱਥੇ ਆ ਕੇ ਕੀ ਆ ਕੰਮ ਕਰਨਾ ਹੁੰਦਾ, ਤਾਂ ਉਹਦੇ ਲਈ ਕੀ ਆਪਾਂ ਨੂੰ ਇੱਕ ਕਾਲਜ ਵਾਲਾ ਵਧੀਆ ਸਕੈਜੂਅਲ ਚਾਹੀਦਾ ਹੁੰਦਾ ਕਿ ਆਪਾਂ ਨੂੰ ਜਿਹੜੀ ਸਟੱਡੀ ਆ ਉਹ ਜਾਂ ਤਾਂ ਤਿੰਨ ਦਿਨ ਕਾਲਜ ਜਾਣਾ ਪਵੇ ਜਾਂ ਫਿਰ ਸ਼ਾਮ ਨੂੰ ਜਾਂ ਸੁਬਾਹ ਹੋਵੇ ਕਾਲਜ। ਪਰ ਏਜੰਟ ਕੀ ਕਰਦੇ ਹੈਗੇ, ਕੋਈ ਵੀ ਕਾਲਜ ਲੈ ਦਿੰਦੇ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਨੂੰ ਕਿਹੜਾ ਸਕੈਜੂਅਲ ਮਿਲਦਾ। ਹੁਣ ਕਈ ਸਟੂਡੈਂਟ ਕੀ ਆ ਇੱਥੇ ਪੰਜ ਪੰਜ ਦਿਨ ਕਾਲਜ ਜਾਂਦੇ ਆ, ਉਹ ਵੀ ਉਹਨਾਂ ਦਾ ਕੋਈ ਪੱਕਾ ਟਾਈਮ ਨਹੀਂਗਾ, ਜਿੱਦਾਂ ਕਿ ਦੁਪਹਿਰੇ ਵੀ ਹੁੰਦਾ, ਸ਼ਾਮ ਨੂੰ ਜਾਂ ਰਾਤ ਨੂੰ। ਤਾਂ ਇੱਦਾਂ ਬੰਦੇ ਨੂੰ ਕੰਮ ਮਿਲਣਾ ਇੱਥੇ ਬਹੁਤ ਔਖਾ ਹੋ ਜਾਂਦਾ। ਤਾਂ ਮੇਰਾ ਵੀ ਜਿਹੜਾ ਅਗ- ਪਹਿਲਾ ਸਮੈਸਟਰ ਸੀ ਉਹਦੇ ਵਿੱਚ ਪੰਜ ਦਿਨ ਕਾਲਜ ਸੀ, ਉਹ ਵੀ ਦੁਪਹਿਰੇ। ਤਾਂ ਥੋੜ੍ਹਾ ਜਿਹਾ ਮੇਰਾ ਜਿਹੜਾ ਨੈਕਸਟ ਸਮੈਸਟਰ 'ਚ ਮੈਂ ਆਪਦਾ ਸਕੈਜੂਅਲ ਚੇਂਜ ਕਰਵਾਇਆ, ਹੁਣ ਮੈਂ ਤਿੰਨ ਦਿਨ ਕਾਲਜ ਜਾਂਦਾ, ਇੱਕ ਦਿਨ ਮੇਰੀ ਔਨਲਾਈਨ ਕਲਾਸ ਹੈ। ਤੇ ਗੱਲ ਜਿਹੜੀ ਦੂਜੀ ਆ ਕਿ ਕੋਰਸ ਹੈ ਜਿਹੜਾ ਉਹ ਕਦੇ ਵੀ ਕੈਨੇਡਾ ਆਉਣਾ ਹੈ ਤਾਂ ਤੁਸੀਂ ਇੱਕ ਸਾਲ ਦਾ ਨਾ ਲੈ ਕੇ ਆਓ ਜੀ, ਕਿਉਂਕਿ ਇੱਥੇ ਸਟੱਡੀ ਪਰਮਿਟ ਹੈ ਜਿਹੜਾ ਤੁਹਾਨੂੰ ਦੁਬਾਰਾ ਨਵਾਂ ਲੈਣਾ ਪੈਣਾ ਨਵੇਂ ਰੂਲਾਂ ਦੇ ਮੁਤਾਬਿਕ। ਤਾਂ ਉਹਦੇ ਵਿੱਚ ਬਹੁਤ ਬੰਦਾ ਖੱਜਲ ਹੁੰਦਾ, ਪੈਸੇ ਵੀ ਲੱਗਦੇ ਆ ਤੇ ਤੁਹਾਨੂੰ ਜਿਹੜਾ ਅਗਲਾ ਕੋਰਸ ਆ ਉਹ ਕਿੱਦਾਂ ਕਿੱਦਾਂ ਦਾ ਹੋਊਗਾ ਤੁਹਾਨੂੰ ਕੋਈ ਨਹੀਂ ਪਤਾ, ਕਿਹੜਾ ਕੋਰਸ ਲੈਣਾ ਤੇ ਕਾਲਜ ਕਿਹੜਾ ਲੈਣਾ, ਇਹਨਾਂ ਚੀਜ਼ਾਂ 'ਚ ਬੰਦਾ ਬਹੁਤ ਖੱਜਲ ਹੁੰਦਾ। ਤੇ ਇਹ ਚੀਜ਼ਾਂ ਮਤਲਬ ਪਹਿਲਾਂ ਹੀ ਆਪਾਂ ਇੱਥੋਂ ਹੀ ਜੇ ਦੋ ਸਾਲ ਦਾ ਕੋਰਸ ਲੈ ਕੇ ਆਈਏ ਕੈਨੇਡਾ ਤਾਂ ਬਹੁਤ ਵਧੀਆ ਰਹਿੰਦਾ। ਤੇ ਦੂਜਾ ਕਿ ਸਟੱਡੀ ਵੀ ਹੁਣ ਇੱਥੇ ਇੱਦਾਂ ਦੀ ਲੈ ਕੇ ਆਉਣੀ ਪੈਣੀ ਆ ਜਿਹਦੇ ਵਿੱਚ ਤੁਹਾਨੂੰ ਵਰਕ ਪਰਮਿਟ ਮਿਲ ਜੇ, ਕਿਉਂਕਿ ਜ਼ਿਆਦਾਤਰ ਸਟੱਡੀ ਉਹਨਾਂ ਨੇ ਮਤਲਬ ਉਹ ਇੱਦਾਂ ਦੀ ਕਰਤੀ ਆ ਕਿ ਜਿਹਦੇ ਵਿੱਚ ਤੁਹਾਨੂੰ ਵਰਕ ਪਰਮਿਟ ਮਿਲਣਾ ਹੀ ਨਹੀਂ। ਉਹਨਾਂ ਨੇ ਕੁਝ ਫੀਲਡ ਜਿਹੜੇ ਸਿਲੈਕਟ ਕਰੇ ਹੈਗੇ ਜਿਨ੍ਹਾਂ ਵਿੱਚ ਤੁਹਾਨੂੰ ਵਰਕ ਪਰਮਿਟ ਅੱਗੇ ਜਾ ਕੇ ਮਿਲ ਸਕਦਾ। ਤਾਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਏਜੰਟ ਆਪਾਂ ਨੂੰ ਦੱਸਦੇ ਨਹੀਂ, ਉਹ ਕੀ ਆ ਬਸ ਜਿਹੜੇ ਕਾਲਜ ਤੋਂ ਜਿਹੜੀ ਯੂਨੀਵਰਸਿਟੀ ਤੋਂ ਉਹਨਾਂ ਨੂੰ ਜ਼ਿਆਦਾ ਕਮਿਸ਼ਨ ਮਿਲਣਾ, ਉਹਨਾਂ ਨੇ ਉੱਥੇ ਹੀ ਤੁਹਾਨੂੰ ਰੈਕਮੈਂਡ ਕਰਨਾ। ਇਸ ਲਈ ਆਪਣਾ ਜੇ ਤੁਹਾਡਾ ਕੋਈ ਵੱਡਾ ਭੈਣ ਭਰਾ ਹੈ ਉਹ ਤੋਂ ਸਲਾਹ ਲੈ ਕੇ ਆਓ ਜੀ, ਜੇ ਨਹੀਂ ਵੀ ਤਾਂ ਪਿੰਡ ਵਿੱਚ ਹੋਰ ਬੰਦੇ ਬਥੇਰੇ ਹੁੰਦੇ ਆ ਜਿਹੜੇ ਤੁਹਾਡੇ ਮਤਲਬ ਪਿੰਡ ਤੋਂ ਹੀ ਸਟੂਡੈਂਟ ਆ ਜਿਹੜੇ ਕੈਨੇਡਾ ਜਾਂ ਹੋਰ ਕਿਸੇ ਵੀ ਕੰਟਰੀ 'ਚ ਗਏ ਹੁੰਦੇ ਆ, ਤਾਂ ਉਹ ਬੰਦੇ ਤੁਹਾਨੂੰ ਜ਼ਿਆਦਾ ਵਧੀਆ ਸਲਾਹ ਦੇ ਦੇਣਗੇ ਐਜ਼ ਕੰਪੇਅਰ ਟੂ ਜਿਹੜੇ ਆਪਣੇ ਏਜੰਟ ਹੁੰਦੇ ਆ। ਉਹ ਕਦੇ ਵੀ ਤੁਹਾਨੂੰ ਸਿੱਧੇ ਰਾਹ ਨਹੀਂ ਪਾਉਂਦੇ, ਉਹਨਾਂ ਨੂੰ ਕਿੱਥੋਂ ਵੱਧ ਪੈਸੇ ਮਿਲਣੇ ਆ, ਉਹਨਾਂ ਨੇ ਹਮੇਸ਼ਾ ਇਹ ਚੀਜ਼ ਹੀ ਦੇਖਣੀ ਆ।